ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਇਨਸਾਫ ਦੀ ਜਿਹੜੀ ਮੰਗ ਆ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾਵੇਗੀ। ਤੇ ਦੱਸ ਦਈਏ ਕਿ 5 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਹੋਣਾ ਸੀ, ਪਰੰਤੂ ਉਹ ਰੱਦ ਕਰਕੇ ਹੁਣ 3 ਫਰਵਰੀ ਨੂੰ ਰੱਖ ਦਿੱਤਾ ਹੈ। ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਤਰ ਹੋਣਗੀਆਂ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੱਡਾ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਤੇ ਪਹਿਲਾਂ ਕੋਟਦੂਨੇ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਹੁਣ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਆ ਹੋਵੇਗਾ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ।
ਭਾਨੇ ਸਿੱਧੂ ਨੂੰ ਫੜ ਕੇ ਝੂਠੇ ਤੇ ਪਰਚੇ ਦਰਜ ਪਾਏ ਰਹੇ ਨੇ। ਕੱਲ ਇੱਥੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀਗਾ। ਕੱਲ ਪਹਿਲਾਂ ਅਸੀਂ 5 ਤਰੀਕ ਦਿੱਤੀ ਸੀ ਵੀ ਭਗਵੰਤ ਮਾਨ ਦੇ ਕੋਠੀ ਦੇ ਮੂਹਰੇ ਜਾ ਕੇ ਵੱਡਾ ਧਰਨਾ ਦੇਵਾਂਗੇ, ਪਰ ਅਸੀਂ ਅੱਜ ਐਮਰਜੈਂਸੀ ਮੀਟਿੰਗ ਸੱਦ ਕੇ ਸਾਨੂੰ ਲੱਗਿਆ ਵੀ ਲੇਟ ਹੁੰਨੇ ਆ, ਕਿਉਂ ਕੁਛ ਜਥੇਬੰਦੀਆਂ ਦੇ ਰੁਝੇਵੇਂ ਨੇਗੇ, ਉਹ ਰੁਝੇਵਿਆਂ ਨੂੰ ਦੇਖ ਕੇ ਉਹ ਅਸੀਂ 3 ਤਰੀਕ ਕਰਤੀ। ਤੇ ਮੈਂ ਤੁਹਾਡੇ ਰਾਹੀਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ, ਹੁੰਮ ਹੁਮਾ ਕੇ ਮਤਲਬ 11 ਵਜੇ ਨੂੰ ਮਤਲਬ ਸੰਗਰੂਰ ਉਹਦੀ ਕੋਠੀ ਦੇ ਬਾਹਰ ਕੇ ਪਹੁੰਚਣ ਤੇ ਜਿੰਨਾ ਚਿਰ ਉਹ ਰਿਹਾ ਨਹੀਂ ਕਰਦੇ ਅੰਦੋਲਨ ਜਾਰੀ ਰੱਖਾਂਗੇ। ਤੇ ਸੰਯੁਕਤ ਮੋਰਚੇ ਦੀ ਮਤਲਬ ਇਸ ਅੰਦੋਲਨ ਦੇ ਵਿੱਚ ਹਮਾਇਤ ਹੈ ਮੇਰੀ। ਸਾਰੇ ਲੀਡਰਾਂ ਨਾਲ ਗੱਲ ਕੀਤੀ ਸੀ, ਮਤਾ ਵੀ ਉੱਤੇ ਪਾਤਾ। ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਉਹ ਵੱਧ ਤੋਂ ਵੱਧ ਹਿੱਸਾ ਲੈਣ। ਸਾਡੇ ਪੱਕੇ ਵਰਕਰਾਂ ਤਾਂ ਆਉਣੇ ਆਉਣਗੇ, ਨੌਜਵਾਨੀ ਜੇ ਆਊਗੀ ਤਾਂ ਅੰਦੋਲਨ ਅਸੀਂ ਛੇਤੀ ਜਿੱਤ ਜਾਵਾਂਗੇ। ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ, ਹਾਂ ਰਹਿਣਾ ਅਸੀਂ ਇਸ ਢੰਗ ਦੇ ਨਾਲ ਹੈ, ਸ਼ਾਂਤ ਪ੍ਰੋਗਰਾਮ ਰੱਖਣਾ ਹੈਗਾ ਵੀ ਕਿਵੇਂ ਵੀ ਕੋਈ ਆਉਂਦਾ ਸ਼ਾਂਤ ਰੱਖੇ, ਵੀ ਅੰਦੋਲਨ ਨੂੰ ਜਿੰਨਾ ਚਿਰ ਸ਼ਾਂਤ ਰੱਖਾਂਗੇ ਤਾਂ ਅੰਦੋਲਨ ਅਸੀਂ ਜਿੱਤ ਜਾਵਾਂਗੇ। ਇਹੀ ਮੇਰੇ ਅੱਜ ਦਾ ਕਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀਰਾ ਸਾਹਿਬ।
ਅੱਜ ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ। ਬਸ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਹੈ ਵੀ ਜੇ ਇਹ ਜ਼ਬਰ ਦਾ ਕੁਹਾੜਾ ਰੋਕਣਾ ਵਾ, ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਕੁਛ ਕਹਿ ਕੇ, ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀਰ 3 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਗਏ, ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਵਾ ਉਹਨੂੰ ਵੀ ਛੁਡਾ ਸਕੀਏ ਤੇ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸ਼ਿਕਾਰ ਬਣਨੇ ਆ, ਇਹਨਾਂ ਦਾ ਜਿਹੜਾ ਕੁਹਾੜਾ ਵਾ ਜ਼ਬਰ ਦਾ ਉਹ ਵੀ ਰੋਕ ਸਕੀਏ ਆਪਾਂ।
ਹਾਂਜੀ।
ਦੇਖੋ, ਅੱਜ ਜਿਹੜੀ ਮੀਟਿੰਗ ਸੀ ਇਹ ਭਾਨੇ ਦੇ ਘਰ ਬੁਲਾਈ ਗਈ ਹੈ। ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਫੈਸਲਾ ਹੋਇਆ ਹੈ। ਇਸ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ। ਜਿਸ ਤਰ੍ਹਾਂ ਦਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਲਿਆ ਹੈ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ। ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ। ਅਸੀਂ ਇਹਨੂੰ ਸਿਰੇ ਲਾਵਾਂਗੇ, ਭਾਨੇ ਨੂੰ ਵੀ ਰਿਹਾ ਕਰਾਵਾਂਗੇ ਆਉਂਦੇ ਦਿਨਾਂ ਦੇ ਅੰਦਰ। 3 ਤਰੀਕ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਉਹਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੱਤੀ ਹੈ। ਵੱਡੀ ਗਿਣਤੀ ਜਥੇਬੰਦੀਆਂ ਦੀਆਂ ਉਰੇ ਹਾਜ਼ਰੀ ਹੈਗੀ ਹੈ, ਉਹਨਾਂ ਦੇ ਲੀਡਰ ਸਾਹਿਬਾਨ ਨੇ, ਤੇ ਵੱਡੇ ਇਕੱਠ ਕਰਾਂਗੇ। ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਹਾਂਜੀ ਬਾਈ ਜੀ।
ਮੇਰੀ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਆ, ਅਪੀਲ ਆ ਵੀ ਭਾਈ ਜਿਹੜਾ ਭਾਨੇ ਦੀ ਰਿਹਾਈ ਵਾਸਤੇ 3 ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਿਆ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਹੁੰਚਿਆ ਜਾਵੇ, ਕਿਉਂਕਿ ਇਹ ਜਿਹੜਾ ਸਵਾਲ ਆ ਕਾਨੂੰਨ ਦੇ ਵਿੱਚ ਦਾ ਸਵਾਲ ਆ। ਜੇ ਕਾਨੂੰਨ ਹੋਰ ਮਤਲਬ ਗਲਤ ਬੰਦੇ ਵਾਸਤੇ ਹੋਰ ਨੇ, ਜਿਹੜੇ ਸਹੀ ਬੰਦੇ ਉਹਨਾਂ ਵਾਸਤੇ ਹੋਰ ਨੇ। ਅੱਜ ਜਿਹੜੇ ਲੋਕਾਂ ਦੇ ਸੱਚ ਦੀ ਆਵਾਜ਼ ਉਠਾਉਂਦੇ ਨੇ, ਉਹਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹੱਥਕੰਡੇ ਅਪਣਾ ਰਹੀਆਂ ਨੇ। ਉਹਨੂੰ ਰੋਕਣ ਵਾਸਤੇ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੜੇ ਧਰਨੇ ਮੁਜ਼ਾਹਰੇ ਕਰਨੇ।